ਹਾਂਜੀ ਦਰਸ਼ਕੋ, ਮੈਂ ਹਾਂ ਤੁਹਾਡਾ ਇੰਦਰਜੀਤ Sadhoheri ਤੇ ਸਾਡੇ ਨਾਲ ਜੁੜੇ ਨੇ ਅੱਜ ਕਿਸਾਨ ਜਥੇਬੰਦੀ ਦੇ ਆਗੂ ਨੇ, ਭਾਰਤੀ ਕਿਸਾਨ ਯੂਨੀਅਨ ਆਜ਼ਾਦ ਜਥੇਬੰਦੀ ਦੇ ਆਗੂ ਨੇ ਸਰਦਾਰ ਕੁਲਵਿੰਦਰ ਸਿੰਘ ਕਿੰਦੀ ਕਕਰਾਲਾ, ਜਿਨ੍ਹਾਂ ਨੂੰ ਨਾਲ ਜਾਣਿਆ ਜਾਂਦਾ, ਜਿਹੜੀ ਇਹਨਾਂ ਦੀ ਉਮਰ ਆ ਬਾਈ ਹੋਰਾਂ ਦੀ ਜਾਂ ਖੇਤੀਬਾੜੀ ਕਰਨ ਵਾਲੇ ਨੇ, ਕਿਉਂਕਿ ਇਹ ਉਮਰ ਹੁੰਦੀ ਹੈ ਜਾਂ ਤਾਂ ਦੇਸ਼ਾਂ ਵਿੱਚ ਵਿਦੇਸ਼ਾਂ ਵਿੱਚ ਜਾ ਕੇ ਲੋਕ ਪੈਸੇ ਕਮਾਉਂਦੇ ਨੇ ਜਾਂ ਹੋਰ ਕਾਰੋਬਾਰ ਕਰਦੇ ਨੇ, ਪਰ ਬਾਈ ਨੇ ਇੱਕ ਛੋਟੀ ਉਮਰ ਦੇ ਵਿੱਚ ਉਸ ਕੰਮ ਨੂੰ ਚੁਣਿਆ ਜਿਹੜੀ ਜਥੇਬੰਦੀ ਦੇ ਵਿੱਚ ਵੀ ਸੰਘਰਸ਼ ਦੇ ਰਾਹ ਪੈ ਕੇ ਘਰ ਫੂਕ ਤਮਾਸ਼ਾ ਕਰਨਾ ਹੁੰਦਾ। ਤੇ ਬਾਈ ਜੀ, ਕਿਸ ਤਰ੍ਹਾਂ ਤੁਸੀਂ, ਤੁਹਾਡੀ ਜਿਹੜੀ ਉਮਰ ਆ ਹਨਾ ਕਿੰਦੀ ਜੀ, ਉਹ ਉਮਰ ਆ ਕਮਾਈ ਕਰਨ ਦੀ, ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਪੈਸੇ ਕਮਾ ਰਹੇ ਹੋ ਤੁਸੀਂ, ਪਰ ਤੁਸੀਂ ਜਥੇਬੰਦੀ ਦਾ ਰਾਹ ਚੁਣਿਆ, ਸੰਘਰਸ਼ ਦਾ ਰਾਹ ਚੁਣਿਆ। ਇਹ ਕਿਸੇ ਟਾਈਮ ਸਰਕਾਰ ਨਾਲ ਮੱਥਾ, ਕਿਸੇ ਟਾਈਮ ਵੀ ਕੋਈ ਸਜ਼ਾ ਵੀ ਹੋ ਸਕਦੀ, ਕੋਈ ਪਰਚਾ ਹੋ ਜਾਂਦੀ ਆ, ਸਭ ਕੁਝ ਜਾਣਦੇ ਫਿਰ ਵੀ ਤੁਸੀਂ ਸੰਘਰਸ਼ ਦੇ ਰਾਹ ਪਏ ਹੋ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦੀ ਹਾਂ ਇੰਦਰਜੀਤ Sadhoheri TV ਦੇ, ਜੋ ਸਾਡੇ ਵਿੱਚ ਅੱਜ ਪੁੱਜੇ ਨੇ, ਸਾਡੀ ਆਵਾਜ਼ ਨੂੰ ਬੁਲੰਦ ਕਰਨ ਆਏ ਨੇ। ਧੰਨਵਾਦ। ਅਸੀਂ BKU ਏਕਤਾ ਆਜ਼ਾਦ ਜਥੇਬੰਦੀ ਵੱਲੋਂ, ਪਿੰਡ ਕਕਰਾਲੇ ਦੀ ਸਾਰੀ ਇਕਾਈ ਵੱਲੋਂ ਇੰਦਰਜੀਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਇੰਦਰਜੀਤ ਜੀ, ਤੁਸੀਂ ਸਵਾਲ ਕਰਿਆ ਵੀ ਕਿਸਾਨ ਦੇ ਨਾਲ ਹੋਣ ਬਾਹਰਲੇ ਨੌਜਵਾਨ ਬਾਹਰਲੇ ਵਿਦੇਸ਼ਾਂ ਦਾ ਰੁੱਖ ਕਰਦੇ ਨੇ, ਵੀ ਤੁਸੀਂ ਸਵਾਲ ਕੀਤਾ ਵੀ ਜਥੇਬੰਦੀ ਦਾ ਸਵਾਲ ਮਨ ਦੇ ਵਿੱਚ ਕਿਵੇਂ ਆਇਆ। ਇੰਦਰਜੀਤ ਜੀ, ਸਭ ਤੋਂ ਪਹਿਲਾਂ ਤਾਂ ਇਹ ਮਨ ਨੂੰ ਜਨੂੰਨ ਤੀ। ਦੇਖੋ, ਖੇਤੀਬਾੜੀ ਆਪਣੀ ਕਰਦੇ ਹਾਂ, ਆਪਣੇ ਪੁਰਖਿਆਂ ਦਾ ਖੇਤੀਬਾੜੀ ਕਿੱਤਾ ਹੈ, ਦਾਦੇ ਪੜਦਾਦਿਆਂ ਦਾ ਮੁੱਖ ਕਿੱਤਾ ਖੇਤੀਬਾੜੀ ਆ। ਕਾਰਨ ਕੀ ਆ, ਹੁਣ ਜਥੇਬੰਦੀ ਦੇ ਨਾਲ ਜੁੜ ਕੇ ਚੱਲਣ ਦਾ ਇੱਕ ਇਹ ਘਰ ਦਾ ਮੁੱਖ ਹਿੱਸਾ ਬਣ ਗਿਆ। ਜਥੇਬੰਦੀ ਤੋਂ ਬਿਨਾਂ ਕੰਮ ਅਧੂਰੇ ਨੇ। ਜਿਹੜੀ ਆਉਣ ਵਾਲੀ ਖੇਤੀ ਆ, ਖੇਤੀ ਦਾ ਟਾਣਾ ਬਾਣਾ, ਜਿਹੜੀਆਂ ਉੱਪਰ ਸਰਕਾਰਾਂ ਨੇ, ਕੋਈ ਸਿਸਟਮ ਬਹੁਤਾ ਵਧੀਆ ਨਹੀਂ ਹੈਗਾ। ਜੇ ਆਪਾਂ ਜਥੇਬੰਦੀ ਦਾ ਪੱਲਾ ਫੜਾਂਗੇ ਤੇ ਤਾਂ ਹੀ ਇਹਦੇ ਵਿੱਚੋਂ ਨਿਜਾਤ ਪਾਈ ਜਾਂਦੀ ਹੈ, ਤਾਂ ਹੀ ਇਹ ਤੋਂ ਸੰਤੁਸ਼ਟ ਹੋ ਕੇ ਖੇਤੀ ਕਰੀ ਜਾ ਸਕਦੀ ਆ। ਬਾਕੀ ਜਿਹੜੇ ਕਿਸਾਨ ਨੇ, ਮੈਂ ਉਹਨਾਂ ਨੂੰ ਵੀ ਇਹੀ ਸਲਾਹ ਦਿੰਦਾ ਵੀ ਜਿਹੜੀ ਮਰਜ਼ੀ ਜਥੇਬੰਦੀ ਨਾਲ ਜੁੜੋ, ਸਾਰੀਆਂ ਜਥੇਬੰਦੀਆਂ ਸਤਿਕਾਰਯੋਗ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਜਥੇਬੰਦੀਆਂ ਨੇ, SKM ਦੀਆਂ ਤੇ KMM ਦੇ ਮੋਰਚੇ ਦੀਆਂ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਨੂੰ ਇੱਕ ਝੰਡੇ ਹੇਠਾਂ ਇੱਕ ਮੰਚ ਤੇ ਇਕੱਠੇ ਹੋ ਕੇ ਲੜਾਈ ਲੜਨੀ ਪਊਗੀ, ਜੇ ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਬਚਾਉਣੀ ਹੈ, ਫਸਲਾਂ ਬਚਾਉਣੀਆਂ ਨੇ, ਨਸਲਾਂ ਬਚਾਉਣੀਆਂ ਨੇ ਤੇ ਕਿੱਤਾ ਬਚਾਉਣਾ। ਜਿਹੜੇ ਇਹ ਧਰਨੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਘਟ ਜਾਣੇ ਨੇ। ਘਟ ਦਾ ਕਾਰਨ ਕੀ ਆ? ਜਿਹੜੇ ਆਪਣੇ ਵਡਾਰੂ ਨੇ, ਆਪਣੇ ਬਾਪੂ ਨੇ, ਅੱਗੇ ਆਪਣੇ ਬਾਪੂ 100 ਸਾਲ ਪਲੱਸ ਉਮਰ ਭੋਗਦੇ ਤੇ, ਹੁਣ ਚੀਜ਼ ਦੀ ਮਿਆਦ ਹੈਗੀ ਆ? ਸਿਸਟਮ ਇੰਨਾ ਗੰਦਾ ਹੋ ਗਿਆ ਜੀ, ਐਨਵਾਇਰਮੈਂਟ ਇੰਨਾ ਗੰਦਾ ਹੋ ਗਿਆ। ਸਿਸਟਮ ਦੀ ਮਿਆਦ ਹੈਗੀ ਆ, ਚੀਜ਼ ਦੀ ਮਿਆਦ ਹੈਗੀ ਆ, ਆਪਣੀਆਂ ਉਮਰਾਂ ਨਹੀਂ ਹੈਗੀਆਂ। ਜਿਹੜੇ ਇਹ ਮੋਰਚੇ ਨੇ ਆਪਣੇ ਬਾਪੂਆਂ ਬਿਨਾਂ, ਬੇਬਿਆਂ ਬਿਨਾਂ ਅਧੂਰੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਐਜੂਕੇਸ਼ਨ ਦਾ ਜ਼ਮਾਨਾ ਆ ਗਿਆ, ਜਿਹੜੇ ਬੱਚੇ ਨੇ ਨਾ TV ਤੇ ਜਾਂ ਸੋਸ਼ਲ ਮੀਡੀਆ ਦਾ ਯੁੱਗ ਆ, ਇਹਦੇ ਵਿੱਚ ਸਟੋਰ ਰਹਿ ਜਾਣਾ, ਜਮ੍ਹਾਂ ਰਹਿ ਜਾਣਾ, ਇਹਦੇ ਵਿੱਚ ਦੇਖਿਆ ਕਰਨਗੇ ਵੀ 2023 ਦੇ 20 ਦੇ ਵਿੱਚ ਜਾਂ ਜਿਹਦੇ 'ਚ ਵੀ ਮੋਰਚੇ ਲੱਗੇ, ਇੱਕ ਇਹ ਦ੍ਰਿਸ਼ ਬਣ ਕੇ ਰਹਿ ਜਾਊਗਾ।
ਕਿੰਦੀ ਜੀ, ਬਹੁਤ ਵਧੀਆ ਤੁਸੀਂ ਗੱਲਾਂ ਕੀਤੀਆਂ ਨੇ ਵੀ ਕਿਸਾਨੀ ਜਿਹੜਾ ਸੰਘਰਸ਼ ਆ ਜਾਂ ਮਜ਼ਦੂਰਾਂ ਦਾ ਇੱਕ ਨਾ ਕਿਤੇ ਨਾ ਕਿਤੇ ਇੱਕ ਗੱਲ, ਤੁਸੀਂ ਨੌਜਵਾਨ ਮੁੰਡੇ ਹੋ, ਨੌਜਵਾਨ ਹੋ, ਯੂਥ ਦੇ ਵਿੱਚ ਆਉਂਦੇ ਹੋ, ਜਥੇਬੰਦੀਆਂ ਦੇ ਨਾਲ ਜੁੜੇ ਹੋ, ਇੱਕ ਕਿਸਾਨਾਂ ਦੀ ਜਥੇਬੰਦੀ ਹੈ, ਇੱਕ ਨਾ ਤੁਸੀਂ ਪਹਿਲੀ ਕਹਿ ਕੇ ਹਟੇ ਹੋ ਵੀ ਏਕਤਾ ਹੋ ਜਾਣੀ ਹੈ, ਪਰ ਕਿਤੇ ਨਾ ਕਿਤੇ ਨਾ ਜਿਹੜੀ ਏਕਤਾ ਦੀ ਘਾਟ ਆ, ਤੁਹਾਨੂੰ ਲੱਗਦਾ ਵੀ ਇਹ ਘਾਟ ਆ ਵੀ ਏਕਤਾ ਹੋਣੀ ਚਾਹੀਦੀ ਹੈ?
ਦੇਖੋ, ਏਕਤਾ ਹੋਣੀ ਚਾਹੀਦੀ ਹੈ ਜੀ। ਚਲੋ ਜੇ ਕਿਤੇ ਘਾਟ ਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੱਡੇ ਆਗੂ ਨੇ ਉਹ ਬੈਠ ਕੇ ਵਿਚਾਰਨਗੇ, ਕਿਉਂਕਿ ਜਿਹੜਾ ਮੋਰਚਾ ਫੌਜਾਂ ਜਾਬਤੇ 'ਚ ਜਿੱਤਦੀਆਂ ਹੁੰਦੀਆਂ ਨੇ, ਜਿੱਥੇ ਏਕਾ ਜਾਂ ਬਰਕਤ ਆ। ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ, ਮੈਂ ਅੱਗੇ ਵੀ ਦਿੰਦਾ ਹੁੰਦਾ ਜੇ ਮੈਂ ਕਦੇ ਸਟੇਜ ਚਲਾਵਾਂ, ਮੈਨੂੰ ਮੌਕਾ ਮਿਲੇ, ਮੇਰੇ ਆਗੂ ਮੈਨੂੰ ਮੌਕਾ ਦੇਣ, ਵੀ ਜਿਵੇਂ ਜੱਟ ਦਾ ਬਾਣੀਏ ਨਾਲ ਸਾਂਝ ਆ ਨਾ, ਜੱਟ ਦਾ ਬਾਣੀਏ ਬਿਨਾਂ ਨਹੀਂ ਸਰਦਾ, ਬਾਣੀਏ ਦਾ ਜੱਟ ਬਿਨਾਂ ਨਹੀਂ ਸਰਦਾ। ਇਸੇ ਤਰ੍ਹਾਂ ਜਿਹੜਾ ਮਜ਼ਦੂਰ ਸਾਡਾ ਭਾਈਚਾਰਾ, ਮਜ਼ਦੂਰ ਦਾ ਜੱਟ ਬਿਨਾਂ ਨਹੀਂ ਸਰਦਾ, ਜੱਟ ਦਾ ਮਜ਼ਦੂਰ ਬਿਨਾਂ ਨਹੀਂ ਸਰਦਾ। ਜਿਹੜੇ ਮਜ਼ਦੂਰ ਸਾਡੇ ਭਰਾ ਨੇ, ਸਾਡੀ ਹੱਡੀ ਨੇ ਰੀੜ੍ਹ ਦੀ, ਜਿਹੜਾ ਤਾਂ ਹੀ ਕਿਸਾਨ ਮਜ਼ਦੂਰ ਮੋਰਚਾ ਬਣਿਆ ਨਾ। ਮਜ਼ਦੂਰਾਂ ਬਿਨਾਂ ਸਾਡੇ ਕੰਮ ਬਹੁਤ ਅਧੂਰੇ ਨੇ, ਸਾਡੇ ਰੀੜ੍ਹ ਦੀ ਹੱਡੀ।
ਸਵਾਲ ਵੀ ਹੈ ਨਾ, ਮੈਂ ਬਹੁਤ ਸਾਰੇ, ਕਿਉਂਕਿ ਮੈਂ ਆਪ ਮਜ਼ਦੂਰ ਪਰਿਵਾਰਾਂ ਨਾਲ ਸੰਬੰਧਿਤ ਹਾਂ, ਜੋ ਕਈ ਵਾਰ ਸਾਡੇ ਨਾ ਮਜ਼ਦੂਰਾਂ ਕੋਲੇ ਜਾਂਦੇ ਹਾਂ, ਉਹ ਕਿਤੇ ਨਾ ਕਿਤੇ ਕਈ ਆਗੂ ਭਾਵੇਂ ਉਹ ਭਾਵੁਕ ਹੋ ਕੇ ਕਹਿ ਦੇਣ ਜਾਂ ਉਹ ਕਹਿੰਦੇ ਨੇ ਵੀ ਜਾਂ ਕੋਈ ਜਿਹੋ ਜਿਹਾ ਸਾਡਾ ਇੱਥੇ ਨਾ ਸੱਭਿਆਚਾਰ ਜਾਂ ਜਿਹੋ ਜਿਹਾ ਕਲਚਰ ਬਣਾਇਆ ਹੋਇਆ, ਜਿਹੋ ਜਿਹਾ ਸਿਸਟਮ ਬਣਾਇਆ ਹੋਇਆ, ਉਹਨਾਂ ਦੇ ਸਵਾਲ ਹੁੰਦੇ ਨੇ ਯਾਰ ਵੀ ਕਿਸਾਨ ਜਿਹੜੇ ਜਥੇਬੰਦੀਆਂ ਨੇ ਜਾਂ ਕਿਸਾਨਾਂ ਦੇ ਆਗੂ ਨੇ, ਇਹ ਆਪਣੀਆਂ ਮੰਗਾਂ ਨੂੰ ਲੈ ਕੇ ਚੱਲਦੇ ਨੇ, ਮਜ਼ਦੂਰ ਏਕਤਾ ਦਾ ਨਾਅਰਾ ਤਾਂ ਜ਼ਰੂਰ ਲਾਉਂਦੇ ਨੇ, ਪਰ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਨਹੀਂ ਚੱਲਦੇ।
ਦੇਖੋ ਜੀ, ਤੁਸੀਂ ਬਹੁਤ ਵਧੀਆ ਸਵਾਲ ਕਰਿਆ। ਅਸੀਂ ਮਜ਼ਦੂਰ ਭਰਾਵਾਂ ਦੇ ਨਾਲ ਹਾਂ। ਸਾਡੇ ਪਿੰਡ ਦੇ ਵਿੱਚ ਸਾਡਾ ਬਹੁਤ ਭਾਈਚਾਰਕ ਸਾਂਝ ਆ, ਮਜ਼ਦੂਰ ਨੇ, ਅਸੀਂ ਉਹਨਾਂ ਦੇ ਨਾਲ ਬੈਠੇ ਹਾਂ। ਇਹ ਉਹਨਾਂ ਦੇ ਮਨ ਦੇ ਵਿੱਚ ਭੁਲੇਖਾ। ਮੈਂ ਤੁਹਾਨੂੰ ਫੇਰ ਕਹਿ ਰਿਹਾ ਵੀ ਮਜ਼ਦੂਰ ਭਰਾ ਸਾਡੇ ਰੀੜ੍ਹ ਦੀ ਹੱਡੀ ਨੇ, ਸਾਡਾ ਉਹਨਾਂ ਬਿਨਾਂ ਸਰਦਾ ਨਹੀਂ, ਸਾਨੂੰ ਉਹਨਾਂ ਦੀ ਲੋੜ ਆ ਮੋਰਚੇ ਦੇ ਵਿੱਚ। ਸਾਡਾ ਪਿੰਡ ਕਕਰਾਲਾ, ਠੀਕ ਆ, ਅਸੀਂ ਠੋਕ ਕੇ ਕਿਹਾ ਮਜ਼ਦੂਰ ਭਰਾਵਾਂ ਨੂੰ, ਆ ਪਿੱਛੇ ਦੌਰ ਚੱਲ ਰਿਹਾ, ਜਾਣੀ ਇੱਕ ਮਿਸਾਲ ਬਣੀ ਸੀ, ਮੀਟਰ ਪੱਟੇ ਨੇ, ਕਹਿ ਕੇ ਪੱਟੇ ਨੇ, ਅਸੀਂ ਮਜ਼ਦੂਰ ਭਰਾਵਾਂ ਨੂੰ ਨਾਲ ਲੈ ਕੇ ਚੱਲੇ ਹਾਂ ਵੀ ਕੋਈ ਗੱਲ ਨਹੀਂ, ਤੁਸੀਂ ਜਿਹੜੀ ਮਰਜ਼ੀ ਜਥੇਬੰਦੀ 'ਚ ਤੇ, ਠੀਕ ਆ, ਤਕਰੀਬਨ ਮੈਨੂੰ ਪਤਾ ਨਹੀਂ ਵੀ ਉਹ ਜਥੇਬੰਦੀ ਦਾ ਕੀ ਨਾਮ ਆ, ਉਹ ਭਰਾ ਆਪਣਾ ਰੈੱਡ ਝੰਡੇ ਤੇ ਉਹਨਾਂ ਦੇ, ਠੀਕ ਆ, ਉਹ ਕਹਿੰਦੇ ਵੀ ਅਸੀਂ ਫਲਾਨੀ ਜਥੇਬੰਦੀ। ਮੈਂ ਕਿਹਾ ਸਾਰੀਆਂ ਜਥੇਬੰਦੀਆਂ ਸਤਿਕਾਰਯੋਗ, ਤੁਹਾਡੇ ਨਾਲ ਖੜ੍ਹਿਆ। ਮਜ਼ਦੂਰ ਭਰਾਵਾਂ ਨੂੰ, ਸਾਡੀਆਂ ਮਾਵਾਂ ਨੂੰ, ਭੈਣਾਂ ਨੂੰ ਹਿੱਕ ਠੋਕ ਕੇ ਵਿਸ਼ਵਾਸ ਦਿਵਾਇਆ। ਮੈਂ ਕਿਹਾ ਪੱਟੋ ਮੀਟਰ, ਕੋਈ ਗੱਲ ਨਹੀਂ, ਤੁਹਾਡੇ ਨਾਲ ਆ, ਜੋ ਆਉਣ ਵਾਲੀ ਕਾਰਵਾਈ ਹੋਊਗੀ ਦੇਖਾਂਗੇ।
ਬਾਈ ਜੀ, ਬਹੁਤ ਵਧੀਆ ਤੁਹਾਡੇ ਜਵਾਬ, ਤੁਸੀਂ ਆਪਾਂ ਲਗਾਤਾਰ ਚੱਲ ਰਹੇ ਹਾਂ, ਪਰ ਇੱਕ ਨਾ ਕਿਤੇ ਨਾ ਕਿਤੇ ਇਹ ਗੱਲ ਸਾਹਮਣੇ ਆ ਰਹੀ ਹੈ ਵੀ ਜਿਹੜੀ ਕਿਸਾਨੀ ਜਥੇਬੰਦੀਆਂ ਦੇ ਤੁਹਾਡੀਆਂ ਕੁਛ ਮੰਗਾਂ ਨੇ, ਮੰਗਾਂ ਜਿਹੜਾ ਕਿ ਬਿਜਲੀ ਦੇ ਵਿੱਚ ਸੋਧ ਐਕਟ ਆ, ਥੋੜ੍ਹਾ ਜਿਹਾ ਇੱਕ ਤਾਂ ਤੁਹਾਡੀਆਂ ਮੰਗਾਂ ਕੀ ਕੀ ਨੇ, ਇੱਕ ਸੋਧ ਜਿਹੜਾ ਬਿਜਲੀ ਐਕਟ ਦੇ ਤਹਿਤ ਤੁਸੀਂ ਲੜਾਈ ਕਰ ਰਹੇ ਹੋ, ਮੀਟਰ ਪੱਟ ਰਹੇ ਹੋ, ਥੋੜ੍ਹੀ ਜਿਹੀ ਦਰਸ਼ਕਾਂ ਨੂੰ ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਸਭ ਤੋਂ ਪਹਿਲਾਂ ਕਾਰਨ ਕੀ ਆ, ਜੇ ਆਪਾਂ, ਮੈਂ ਬਹੁਤ ਛੋਟਾ ਸੀ, ਕਦੇ ਕਦੇ ਧਰਨੇ ਲੱਗਦੇ ਹੁੰਦੇ ਤੇ ਮੈਂ ਦਿੱਲੀ ਇੱਕ ਦੋ ਵਾਰ ਗਿਆ ਜੰਤਰ ਮੰਤਰ 'ਚ, ਠੀਕ ਆ, ਜਦੋਂ ਆਪਣੇ ਬਾਪੂ ਅੰਨਾ ਹਜ਼ਾਰੇ ਜੀ ਬੈਠੇ ਤੇ, ਮੇਰੇ ਯਾਦ ਆ, ਮੈਂ ਛੋਟਾ ਜਿਹਾ ਸੀ, ਮੈਨੂੰ ਚਾਅ ਤੀ। ਮੈਂ ਉਦੋਂ ਰਾਜੇਵਾਲ ਦੀ ਜਥੇਬੰਦੀ ਨਾਲ ਗਿਆ ਤੀ, ਸਾਡੇ ਘੁੰਮਣ ਜੀ ਨੇ ਨਾਭੇ ਤੋਂ, ਮੈਂ ਇਹਨਾਂ ਨਾਲ ਗਿਆ ਤੀ, ਮੈਨੂੰ ਸ਼ੌਂਕ ਤੀ, ਮੈਂ ਛੋਟਾ ਜਿਹਾ ਤੀ, ਮੇਰੇ ਪਿੰਡ ਦੇ ਮੇਰੇ ਵੀਰ ਮੈਨੂੰ ਨਾਲ ਲੈ ਕੇ ਗਏ ਤੇ ਮੈਂ ਉੱਥੇ ਜਾ ਕੇ ਦੇਖਿਆ ਜੀ ਬਹੁਤ ਇਕੱਠ ਆ। ਹੁਣ ਤਾਂ ਧਰਨਾ ਹਰੇਕ ਮੁੱਦੇ ਤੇ ਬਣ ਗਿਆ। ਕਾਰਨ ਕੀ ਆ? ਇਹ ਸਿਸਟਮ 'ਚ ਘਾਟ ਆ, ਸਾਰਾ ਕੰਮ ਕਰਪਟ ਹੋਇਆ ਪਿਆ। ਬਾਕੀ ਤੁਸੀਂ ਮੈਨੂੰ ਸਵਾਲ ਕਰਿਆ ਵੀ ਮੰਗਾਂ ਕੀ ਨੇ, ਕਾਰਨ ਕੀ ਆ? ਇਹਦੇ ਵਿੱਚ ਇਕੱਲਾ ਕਿਸਾਨ ਨਹੀਂ ਮਰੂਗਾ। ਜੇ ਕਿਸਾਨ ਦਾ ਵੀ ਨੁਕਸਾਨ ਹੈ, ਮਜ਼ਦੂਰ ਦਾ ਵੀ ਨੁਕਸਾਨ ਹੈ, ਜਿਹੜਾ ਕਾਰਪੋਰੇਟ ਘਰਾਣਾ ਉਹਨੂੰ ਲਾਭ ਆ ਤੇ ਵਪਾਰੀਆਂ ਨੂੰ ਵੀ ਨੁਕਸਾਨ ਹੈ। ਕਾਰਨ ਕੀ ਆ? ਸਰਕਾਰ ਇਹ ਸਾਰਾ ਤਾਣਾ ਬਾਣਾ ਬੁਣ ਕੇ ਜਿਹੜੀ ਲੜਾਈ ਲੜ ਰਹੀਆਂ ਨੇ ਜਥੇਬੰਦੀਆਂ, ਸਤਿਕਾਰਯੋਗ ਨੇ, ਇਹ ਸਾਰੀਆਂ ਲੜਾਈਆਂ ਜਿਹੜੀਆਂ ਲੜੀਆਂ ਜਾ ਰਹੀਆਂ ਨੇ, ਕਾਹਦੇ ਵਾਸਤੇ ਲੜ ਰਹੀਆਂ? ਸਰਕਾਰ ਕੀ ਕਹਿੰਦੀ ਆ ਵੀ ਸਾਰਾ ਤਾਣਾ ਬਾਣਾ ਬੁਣ ਕੇ ਕਾਰਪੋਰੇਟ ਘਰਾਣਿਆਂ ਨੂੰ ਦੇ ਦਈਏ, ਅਡਵਾਨੀ ਵਰਗਿਆਂ ਨੂੰ, ਠੀਕ ਆ। ਦੂਜੀ ਗੱਲ ਇਹਦੇ ਵਿੱਚ ਕੀ ਆਈ ਆ ਨਿਕਲ ਕੇ, ਆਪਣੀ ਪੰਜਾਬ ਦੇ ਪਾਣੀ ਤੇ ਅੱਖ ਆ, ਆਪਣੀ ਜ਼ਮੀਨ ਤੇ ਅੱਖ ਆ, ਆਪਣੀ ਪੰਜਾਬ ਦੀ ਮਿੱਟੀ ਬਹੁਤ ਜ਼ਿਆਦਾ ਉਪਜਾਊ ਆ, ਠੀਕ ਆ। ਦੇਖੋ, ਆਪਾਂ ਨੂੰ ਇਹ ਦਾਦੇ ਆਪਣੇ ਦੇਸ਼ ਆਜ਼ਾਦ ਹੋਏ, ਦਾਦੇ ਪੁਰਖਿਆਂ ਸੰਨ 47 ਦੇਸ਼ ਆਜ਼ਾਦ ਹੋਇਆ, ਉਦੋਂ ਆਪਾਂ ਨੂੰ ਮਿਲੀ ਹੈ, ਆਪਾਂ ਇਹ ਤੇ ਕਰਕੇ ਰੋਟੀ ਖਾਣੇ, ਉਹਨਾਂ ਨੇ ਆਪਣੀ ਇਹ ਤੇ ਵੀ ਅੱਖ ਧਰ ਲਈ। ਜੇ ਇਹ ਜ਼ਮੀਨਾਂ ਆਪਣੀਆਂ ਖੁੱਸ ਗਈਆਂ ਜਾਂ ਖੋਹੀਆਂ ਗਈਆਂ, ਸਰਕਾਰਾਂ ਨੇ ਜਿਹੜੇ ਉਹਨਾਂ ਦੇ ਕੰਮ ਕਰਨ ਵਾਲੇ ਬੰਦੇ ਰੱਖਣੇ ਨੇ, ਉਹਨਾਂ ਨੇ ਆਪਦੇ ਵਾਲਾ ਸਿਸਟਮ ਰੱਖਣਾ, ਉੱਥੇ ਆਪਣੀ ਹੱਥੀਂ ਲੇਬਰ ਆਪਾਂ ਨੂੰ ਮਰਜ਼ੀ ਦੀ ਤਨਖਾਹ ਦੇਣਗੇ। ਤਾਂ ਇਹਦੇ ਲਈ ਸੰਘਰਸ਼ ਕਰਦੇ ਹਾਂ ਵੀ ਇਕਜੁੱਟ ਹੋ ਕੇ, ਇਕੱਠੇ ਹੋ ਕੇ ਲੜੀਏ ਜੇ ਖੇਤੀ ਬਚਾਉਣੀ ਆ, ਵੀ ਆਪਦਾ ਸਿਸਟਮ ਆਪ ਜਿਉਣਾ, ਆਪਦੀ ਦੁਰਦਸ਼ਾ ਦੇ ਵਿੱਚ ਰਹਿਣਾ। ਜੇ ਹੁਣ ਕੱਲ੍ਹ ਨੂੰ ਇਹ ਕਾਰਪੋਰੇਟ ਘਰਾਣਿਆਂ ਕੋਲੇ ਖੇਤੀ ਚਲੀ ਜਾਂਦੀ ਹੈ, ਇਹ ਮਰਜ਼ੀ ਦੇ ਬੀਜ ਦੇਣਗੇ, ਮਰਜ਼ੀ ਦੀ ਨੌਕਰੀ ਦੇਣਗੇ, ਕਿਸਾਨ ਵੀ ਨੁਕਸਾਨ 'ਚ ਹੈ, ਮਜ਼ਦੂਰ ਵੀ ਨੁਕਸਾਨ 'ਚ ਹੈ ਤੇ ਵਪਾਰੀ ਵਰਗ ਵੀ ਨੁਕਸਾਨ 'ਚ। ਇਹਦੇ ਵਿੱਚ ਲਾਭਕਾਰੀ ਕੌਣ ਹੈ? ਕਾਰਪੋਰੇਟ ਘਰਾਣੇ। ਤੁਸੀਂ ਦੂਜੀ ਗੱਲ ਕਰ ਰਹੇ ਹੋ ਬਿਜਲੀ ਸੋਧ ਬਿੱਲ ਦੀ, ਜਿਹੜਾ 2025 ਲੈ ਕੇ ਆਈ ਆ ਪੰਜਾਬ ਸਰਕਾਰ ਕੇਂਦਰ ਸਰਕਾਰ ਨਾਲ ਮਿਲ ਕੇ, ਠੀਕ ਆ। ਹੁਣ ਆਪਣੇ ਹੱਥ 'ਚ ਆ ਫੋਨ ਆ, ਜੀਓ ਦੇ ਸਿੰਮ ਆਏ ਤੇ ਸਾਰਿਆਂ ਨੇ ਆਪਾਂ ਨੂੰ ਲਾਲਚ ਦਿੱਤਾ ਵੀ ਫ੍ਰੀ ਆ, ਫ੍ਰੀ ਆ, ਫ੍ਰੀ ਆ। ਜਦੋਂ ਉਹ ਚੱਲ ਗਿਆ ਆਪਣੇ ਤੇ ਉਹਦੇ ਰੀਚਾਰਜ ਕਰਤੇ। ਹੁਣ ਆਪਣੀ ਇੱਕ ਇਹ ਹਿੱਸਾ ਬਣ ਗਿਆ, ਆਪਾਂ ਰੋਟੀ ਬਿਨਾਂ ਸਾਰ ਲਾਂਗੇ, ਇਹਦੇ ਬਿਨਾਂ ਨਹੀਂ ਸਾਰਦੇ, ਆਪਾਂ ਪਹਿਲਾਂ ਹੀ ਰੀਚਾਰਜ ਕਰ ਲੈਂਦੇ ਹਾਂ। ਇਹੀ ਕਾਰਨ ਜਿਹੜਾ 2025 ਦਾ ਬਿੱਲ ਲੈ ਕੇ ਆਈ ਆ, ਆਪਾਂ ਮੋਟਰ ਤੇ ਬੈਠੇ ਹਾਂ ਵੀ ਮੋਟਰਾਂ ਤੇ ਬਿੱਲ ਲਾਏ ਜਾਣ। ਜਿਹੜੀ ਇਹ ਬਿਜਲੀ ਕਿਸਾਨਾਂ ਨੂੰ ਫ੍ਰੀ ਦਿੱਤੀ ਜਾਂਦੀ ਆ, ਠੀਕ ਆ, ਇਹਦੇ ਨਾਲ ਕਿਸਾਨ ਇਕੱਲਾ ਆਪਦਾ ਪਰਿਵਾਰ ਨਹੀਂ ਪਾਲਦਾ, ਸਾਰੇ ਹਿੰਦੁਸਤਾਨ ਨੂੰ ਦਾ ਪੇਟ ਪਾਲਦਾ। ਤੇ ਬਾਕੀ ਸਾਨੂੰ ਉਹ ਫਸਲਾਂ ਦਾ ਭਾਅ ਹੀ ਨਹੀਂ ਮਿਲ ਰਿਹਾ। ਸਵਾਮੀਨਾਥਨ ਦੀ ਰਿਪੋਰਟ ਦੇ ਮੁਕਾਬਲੇ ਕਰੀਏ ਅੱਜ ਕਣਕ ਦਾ ਭਾਅ ਤੇ ਜਾਂ ਕੋਈ ਵੀ ਅਨਾਜ ਨੇ, ਉਹਨਾਂ ਦਾ ਭਾਅ ਦਾ ਕੰਪੈਰੀਜ਼ਨ ਨਾ ਕਰੀਏ, ਬਹੁਤ ਫਰਕ ਆ। ਪਰ ਦੂਜੀ ਗੱਲ, ਉਹਦੇ ਵਿੱਚ ਨੁਕਸਾਨ ਸਾਡੇ ਮਜ਼ਦੂਰ ਭਰਾਵਾਂ ਦਾ ਵੀ ਆ, ਉਹ ਇੰਨੀ ਮਹਿੰਗੀ ਕਣਕ ਕਿੱਥੋਂ ਲੈ ਲੈਣਗੇ, ਠੀਕ ਆ। ਅਸੀਂ ਇਹ ਗੱਲ ਦਾ ਵੀ ਰੱਖਦੇ ਹਾਂ ਵੀ ਸਾਨੂੰ ਇਹ ਮਿਲੀ ਜਾਵੇ, ਸਾਡੇ ਮਜ਼ਦੂਰ ਭਰਾ ਕਿੱਥੇ ਜਾਣਗੇ।
ਫਿਰ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਡੀਜ਼ਲ ਦੇ ਭਾਅ ਕਿੱਥੇ ਵਗ ਗਏ, ਪੈਸਟੀਸਾਈਡ ਕਿੱਥੇ ਵਗ ਗਏ, ਫਰਟੀਲਾਈਜ਼ਰ ਕਿੱਥੇ ਵਗ ਗਏ। ਜਿਹੜਾ 2025 ਸੋਧ ਬਿੱਲ ਆ, ਇਹ ਕਿਸਾਨ ਵੀ ਮਾਰੂ ਆ, ਮਜ਼ਦੂਰ ਬਿੱਲ ਵੀ ਮਾਰੂ ਆ ਤੇ ਜਿਹੜਾ ਵਪਾਰ ਵਰਗ ਆ ਉਹਦੇ ਲਈ ਵੀ ਮਾਰੂ ਆ। ਮੋਟਰਾਂ ਤੇ ਸਰਕਾਰ ਮੀਟਰ ਲਾਉਣ ਜਾ ਰਹੀ ਹੈ ਵੀ ਮੋਟਰਾਂ ਦੇ ਬਿੱਲ ਆਉਣ, ਚਿੱਪ ਵਾਲੇ ਮੀਟਰ ਲਾ ਰਹੀ ਆ। ਜਦੋਂ ਆਪਣੇ ਘਰ ਦੇ ਵਿੱਚ ਚਿੱਪ ਵਾਲੇ ਮੀਟਰ ਲੱਗ ਗਏ, ਜੇ ਤੁਸੀਂ ਉਹਦੇ ਵਿੱਚ ਪੈਸੇ ਪਾਇਆ ਕਰੋਗੇ ਤਾਂ ਤੁਹਾਡੇ ਘਰ ਦੀ ਬੱਤੀ ਚੱਲੂਗੀ, ਨਹੀਂ ਸਾਰਾ ਕੁਛ ਗੁੱਲ ਹੋ ਜਾਣਾ। ਤੁਹਾਨੂੰ ਪਤਾ ਹੀ ਆ ਵੀ ਸਾਰਾ ਕੁਛ ਉਹਨਾਂ ਦੇ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਆ ਜਾਣਾ। ਭਰਾਵੋ, ਆਪਣੇ ਹੱਥ ਇਹੀ ਇੱਕੋ ਚੀਜ਼ ਆ, ਆਪਾਂ 2025 ਜਿਹੜੀ ਸਰਕਾਰ ਬਿਜਲੀ ਸੋਧ ਬਿੱਲ ਲੈ ਕੇ ਆਈ ਆ, ਉਹ ਤੇ ਆਪਾਂ ਸੰਘਰਸ਼ ਕਰੀਏ। ਬਾਕੀ ਦੂਜੇ ਮੁੱਦੇ ਕੀ ਨੇ? ਹੜ੍ਹ ਪੀੜਤ ਭਰਾਵਾਂ ਦਾ ਕਿੰਨਾ ਨੁਕਸਾਨ ਹੋਇਆ। ਜਦ ਅੱਜ ਜ਼ਿਮੀਂਦਾਰ ਦੀ ਫਸਲ ਹੀ ਨਹੀਂ ਹੋਈ, ਉਹ ਲਿਮਟਾਂ ਕਿੱਥੋਂ ਭਰਨਗੇ, ਵਿਆਜ ਕਿੱਥੋਂ ਭਰਨਗੇ? ਜਿਹੜੇ ਸਾਹੂਕਾਰ ਦੇ ਪੈਸੇ ਦੇਣੇ ਨੇ, ਉਹ ਘਰ 'ਚ ਗੇੜੇ ਮਾਰਦਾ। ਇਹ ਤੇ ਸਰਕਾਰ ਨੇ ਕੀ ਪਾਲਿਸੀ ਤਿਆਰ ਕਰੀ? ਦੂਜੀ ਗੱਲ, ਸਾਡੇ ਸੰਭੂ ਤੇ ਖਨੌਰੀ ਬਾਰਡਰ ਤੇ ਕੇਐਮ ਮੋਰਚੇ ਦੇ ਮੋਰਚੇ ਖਦੇੜੇ ਗਏ। ਕੋਈ ਗੱਲ ਨਹੀਂ, ਸਰਕਾਰ ਕੋਲੇ ਪਾਵਰ ਆ, ਕੋਈ ਗੱਲ ਨਹੀਂ, ਸੱਤਾ ਹਰ ਵੇਲੇ ਨਹੀਂ ਰਹਿੰਦੀ, ਪਾਵਰਾਂ ਹਰ ਵੇਲੇ ਨਹੀਂ ਰਹਿੰਦੀਆਂ, ਠੀਕ ਆ। ਜੇ ਸਾਨੂੰ ਉੱਥੋਂ ਠਾਲਣਾ ਤੀ, ਸਾਡੇ ਬਾਪੂ ਉੱਥੇ ਕੁੱਟੇ ਗਏ, ਜਿਨ੍ਹਾਂ ਨੇ ਅਸੀਂ ਸਰਕਾਰ ਬਣਾਈ, ਅਸੀਂ ਵੋਟਾਂ ਪਾਈਆਂ, ਸਾਡੇ ਬਾਪੂਆਂ ਦੇ ਉੱਥੇ ਡਾਂਗਾਂ ਪਈਆਂ। ਕੋਈ ਗੱਲ ਨਹੀਂ, ਸਰਕਾਰ ਦੀ ਪਾਵਰ ਆ, ਕੁਛ ਵੀ ਕਰ ਸਕਦੀ ਆ ਸਰਕਾਰ। ਫਿਰ ਕਮ ਸੇ ਕਮ ਜਿਹੜਾ ਉਹ ਸਮਾਨ ਤੀ, ਉਹਦੀ ਕੋਈ ਡਿਊਟੀ ਤਾਂ ਬਣਦੀ ਤੀ, ਉਹ ਸਮਾਨ ਤਾਂ ਸਾਡਾ ਸਾਂਭ ਕੇ ਰੱਖਣਾ ਤੀ, ਠੀਕ ਆ। ਉੱਥੇ ਸਾਡਾ ਕਰੋੜਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕੌਣ ਕਰੂਗਾ? ਅੱਜ ਕਿਸਾਨ ਇੱਕ ਟਰਾਲੀ ਲੈਣੀ, ਕਿਸਾਨ ਮੰਗ ਕੇ ਖੇਤੀ ਕਰਦਾ।
ਤੁਹਾਡੀ ਗੱਲ ਕੱਟ ਰਿਹਾ ਨਾ, ਗੱਲ ਇਹ ਹੈ ਵੀ ਇਹ ਨਾ ਜਿਹੜਾ ਤੁਸੀਂ ਨਾਭੇ ਇੱਕ ਸੰਘਰਸ਼ ਕਰਿਆ ਤੀ ਵੀ ਟਰੈਲੀ ਚੋਰੀ ਦਾ ਕੋਈ ਮਾਮਲਾ ਆਇਆ ਸੀ, ਉਹਦੇ ਸੰਬੰਧੀ ਤੁਸੀਂ ਵਿਧਾਇਕ ਨੂੰ ਮਿਲੇ ਹੋ ਜਾਂ ਸਰਕਾਰ ਕੋਲ ਕੀ ਮੁੱਦਾ, ਵਿਧਾਇਕ ਬਾਰੇ, ਵਿਧਾਇਕ ਦਾ ਕੀ ਇਹ ਰਵੱਈਆ ਸੀ?
ਦੇਖੋ, ਐਮਐਲਏ ਸਾਹਿਬ ਸਤਿਕਾਰਯੋਗ ਨੇ, ਜਦੋਂ ਪਿੰਡਾਂ ਦੇ ਵਿੱਚ ਆਉਂਦੇ ਤੇ ਉਹ ਕਹਿੰਦੇ ਤੇ ਵੀ ਸਾਨੂੰ ਸਬੂਤ ਦਿਓ, ਮੈਂ ਕਾਰਵਾਈ ਕਰਾਂ। ਐਦੂੰ ਉੱਪਰ ਦੀ ਕੀ ਸਬੂਤ ਹੋਊਗਾ? ਅਸੀਂ ਜਿਹੜਾ ਪੰਕਜ ਪੱਪੂ ਆ, ਠੀਕ ਆ, ਉਹਦੀ ਵਰਕਸ਼ਾਪ ਦੇ ਵਿੱਚੋਂ ਸਮਾਨ ਬਰਾਮਦ ਕਰਾਉਣੇ ਆ। ਰਾਤ ਨੂੰ ਐਸਐਚਓ ਸਾਹਿਬ ਆਪਣਾ ਕੋਤਵਾਲੀ ਚੀਮਾ ਸਾਹਿਬ ਪਹੁੰਚਦੇ ਨੇ, ਠੀਕ ਆ, ਬਕਾਇਦਾ ਸਾਡੇ ਕੋਲੇ ਵੀਡੀਓ ਪਈਆਂ ਨੇ, ਅਸੀਂ ਉਹ ਸਮਾਨ ਜ਼ਬਤ ਕਰਾਉਣੇ ਆ, ਠੀਕ ਆ, ਉਹਦੇ ਵਿੱਚ ਜ਼ਮਾਨਤ ਹੋ ਜਾਂਦੀ ਆ। ਐਦੂੰ ਉੱਪਰ ਦੀ ਕੀ ਹੋਊਗਾ? ਈਓ ਦੀ ਕੋਠੀ ਦੇ ਵਿੱਚੋਂ ਟਰਾਲੀਆਂ ਹੇਠਾਂ ਦੱਬੀਆਂ ਪਈਆਂ ਨੇ, ਐਦੂੰ ਉੱਪਰ ਦੀ ਸੰਸਾਰ ਦਾ ਘਾਣ ਕੀ ਹੋਊਗਾ? ਜੇ ਆਮ ਬੰਦੇ ਤੇ ਪਹਿਲਾਂ ਪਰਚਾ ਹੁੰਦਾ, ਉਹਦੀ ਅਰੈਸਟ ਮਗਰੋਂ ਪਾਈ ਜਾਂਦਾ। ਇਹ ਦੱਸਣ, ਭਗਵੰਤ ਸਾਹਿਬ ਨੂੰ ਮੈਂ ਬੇਨਤੀ ਕਰਦਾ, ਭਗਵੰਤ ਮਾਨ ਸਾਹਿਬ ਜੀ ਦੱਸਣ, ਜਿਹੜੇ ਕਹਿੰਦੇ ਤੇ ਸਰਕਾਰ ਪਿੰਡਾਂ ਚੋਂ ਚੱਲੂਗੀ, ਇੱਥੋਂ ਚੱਲੂਗੀ, ਅਸੀਂ ਸਰਕਾਰ ਪਿੰਡਾਂ ਚੋਂ ਚਲਾ ਕੇ ਕੀ ਲੈਣਾ? ਇਹ ਤਾਂ ਸਾਡੀਆਂ ਟਰਾਲੀਆਂ ਖਾ ਗਏ, ਇਹ ਤਾਂ ਸਾਡੀਆਂ ਟਰਾਲੀਆਂ ਖਾ ਗਏ, ਸਾਨੂੰ ਹੱਕ ਕੀ ਦਿੱਤਾ? ਸਾਡਾ ਨੁਕਸਾਨ ਸੰਭੂ ਤੇ ਖਨੌਰੀ ਬਾਰਡਰ ਬਹੁਤ ਹੋਇਆ, ਬਹੁਤ ਜ਼ਿਆਦਾ ਸਾਡਾ ਨੁਕਸਾਨ, ਇਹਦੀ ਭਰਪਾਈ ਅਸੀਂ ਸਰਕਾਰ ਤੋਂ ਲਵਾਂਗੇ। ਦੇਖੋ, ਅਸੀਂ ਆਪਦੇ ਹੱਕ ਮੰਗਦੇ ਹਾਂ। ਸਰਕਾਰਾਂ ਕਾਹਦੇ ਵਾਸਤੇ ਚੁਣੀਆਂ ਜਾਂਦੀਆਂ ਨੇ? ਸਰਕਾਰਾਂ ਸਿਸਟਮ ਚਲਾਉਣ, ਸਾਨੂੰ ਸਾਡੇ ਬਣਦੇ ਹੱਕ ਦੇਣ। ਗਰੀਬ ਗਰੀਬ ਹੋਈ ਜਾ ਰਿਹਾ, ਕਾਰਪੋਰੇਟ ਘਰਾਣੇ ਅਮੀਰ ਹੋਈ ਜਾ ਰਹੇ ਨੇ। ਜੇ ਅਸੀਂ ਹੱਕ ਮੰਗਦੇ ਹਾਂ, ਸਾਡੇ ਤੇ ਪਰਚੇ ਨੇ ਸਾਡੇ। ਅੱਛਾ, ਇਹਨਾਂ ਨੂੰ ਅਸੀਂ ਲੁੱਟਣ ਦੀ ਆਜ਼ਾਦੀ ਦੇ ਦਈਏ ਵੀ ਤੁਸੀਂ ਲੁੱਟ ਲਓ ਹਿੰਦੁਸਤਾਨ। ਜਿਹੜਾ ਕੇਰਾਂ ਬਣ ਜਾਂਦਾ, ਉਹਦੀਆਂ ਕਰਾਉਣ ਇਹ ਇਨਕੁਆਇਰੀਆਂ।
ਇਹ 92 ਜਿੱਤੇ ਨੇ, ਕਹਿਣ ਦਾ ਮਤਲਬ 92 ਸੱਤਾ ਦੇ ਵਿੱਚ ਆਏ ਨੇ, ਕੋਈ ਗੱਲ ਨਹੀਂ। ਇਹਨਾਂ ਦਾ ਚੱਕਣ ਪਿਛਲਾ ਰਿਕਾਰਡ ਵੀ ਇਹ ਪਿੱਛੇ ਕੀ ਤੇ ਹੁਣ ਕੀ ਨੇ, ਇਹਦਾ ਚੱਕਣ। ਭਗਵੰਤ ਮਾਨ ਸਾਹਿਬ ਇਹਨਾਂ ਦੀ ਲਾਉਣ ਇਨਕੁਆਰੀ, ਸੀਬੀਆਈ ਇਨਕੁਆਰੀ ਇਹਨਾਂ ਦੀ ਕਰਨ ਜਾਂਚ, ਇਹਨਾਂ ਨੇ ਕਿੰਨੀ ਪ੍ਰਾਪਰਟੀ ਬਣਾਈ ਆ। ਇਹ ਤਾਂ ਲੁੱਟ ਕੇ ਖਾ ਗਏ ਪੰਜਾਬ ਨੂੰ। ਫਿਰ ਕਹਿੰਦੇ ਨੇ ਇਹ ਪੰਜਾਬ ਤੇ ਕਰਜ਼ਾ ਚੜ ਗਿਆ। ਪੰਜਾਬ ਉਹ ਕਮਾਲ ਕਰਦੇ ਆ, ਖੇਤੀ ਕਰਦੇ ਆ, ਆਪਦੇ ਪਰਿਵਾਰ ਪਾਲਦੇ ਆ, ਲੈਣ ਦੇਣ ਬਣਿਆ ਹੋਇਆ ਇਹਨਾਂ ਦਾ, ਪੰਜਾਬ ਲੁੱਟ ਕੇ ਖਾ ਲਿਆ, ਇੰਨਾ ਕਰਜ਼ਾ ਪੰਜਾਬ ਸਿਰ। ਇਹ ਸਰਕਾਰਾਂ ਗੰਦੀਆਂ ਨੇ, ਇਹਨਾਂ ਦੀ ਪਾਲਿਸੀ ਵਧੀਆ ਨਹੀਂ ਹੈਗੀ ਭਰਾਵੋ, ਇਹ ਲੁੱਟਣ ਤੇ ਤੁਲੇ ਹੋਏ ਨੇ ਆਪਾਂ ਨੂੰ।
ਦਰਸ਼ਕੋ, ਇਹ ਸਨ ਕੁਲਵਿੰਦਰ ਸਿੰਘ ਕਿੰਦੀ ਕਕਰਾਲਾ। ਤੁਸੀਂ ਇਹਨਾਂ ਬਣੇ ਤੀ Sadhoheri TV ਨਾਲ। ਭਵਿੱਖ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਵੀ ਬੁਲਾਰੇ ਦੇ ਕਿਹੋ ਜਿਹੇ ਤੁਹਾਨੂੰ ਵਿਚਾਰ ਲੱਗੇ, ਤੇ ਜਿਹੜੇ ਕਿ ਅਸੀਂ ਪਹਿਲਾਂ ਵੀ ਦੱਸ ਵੀ ਸਾਡੇ ਚੈਨਲ ਦਾ ਕਿਸੇ ਵੀ ਵਿਚਾਰਾਂ ਨਾਲ ਕੋਈ ਸੰਬੰਧ ਨਹੀਂ ਹੁੰਦਾ, ਉਹ ਹਰੇਕ ਬੁਲਾਰੇ ਦੇ ਆਪਦੇ ਨਿੱਜੀ ਵਿਚਾਰ ਹੁੰਦੇ ਨੇ। ਤੇ ਤੁਸੀਂ ਇਸੇ ਤਰ੍ਹਾਂ Sadhoheri TV ਨਾਲ ਬਣੇ ਰਹੋ।